ਸਤਿ ਸ੍ਰੀ ਅਕਾਲ ਜੀ, ਲਾਡਾ ਡਿਸਕਸ਼ਨ ਰੇਡੀਓ ਪ੍ਰੋਗਰਾਮ ਕੇ ਵਿੱਚ ਮੈਂ ਸਾਰਿਆਂ ਦਾ ਕਰ ਰਿਹਾ ਨਿੱਘਾ ਸਵਾਗਤ। ਅੱਜ ਦੀਆਂ ਬੜੀਆਂ ਖਬਰਾਂ ਥਾਰੇ ਗੈਲ ਕਰਾਂਗਾ ਸਾਂਝੀਆਂ ਲਾਡਾ ਡਿਸਕਸ਼ਨ ਰੇਡੀਓ ਪ੍ਰੋਗਰਾਮ ਕੇ ਵਿੱਚ। ਔਰ ਵੀਰ, ਬੜੀ ਖਬਰ ਜਿਹੜੀ ਇਸ ਵਕਤ ਕੀ ਨਿਕਲ ਕੇ ਆਈ, ਭਗਵੰਤ ਮਾਨ ਵੀਰ ਕੱਲ ਬਹੁਤ ਮਾਈਕ ਕੇ ਉੱਪਰ ਖੜਕਾ ਰੋ ਰਿਹਾ ਤਾ, ਉੱਥਾ ਇੱਕ ਬੜੀ ਜਨਸਭਾ ਨੂੰ ਸੰਬੋਧਨ ਕਰ ਰਿਹਾ ਤਾ ਔਰ ਰੋਣ ਲੱਗ ਗਿਆ ਵੀਰ। ਯੋ ਕਹਿ ਲਓ ਵੀ ਇਤਨੀ ਜ਼ਬਰਦਸਤ ਐਕਟਿੰਗ ਕਰੀ ਨਾ ਭਗਵੰਤ ਮਾਨ ਨੇ, ਲੋਕ ਰੋਣ ਲਾਤੇ ਵੀਰ ਉਸਨੇ। ਯੋ ਕਹਿ ਲਓ ਵੀਰ ਕੇਜਰੀਵਾਲ ਕਰ ਕਰ ਰੋ ਰਿਹਾ ਥਾ ਔਰ ਕਹਿ ਰਿਹਾ ਕਾ ਕਿਆ ਗੁਨਾਹ ਕਰਤਿਆ ਕਹਾ ਕੇਜਰੀਵਾਲ ਨੇ ਵੀਰ, ਜਿਹੜੀ ਉਹ ਚੀਜ਼ਾਂ ਇਸਕੇ ਗੈਲ ਹੀ ਕਰਨ ਲੱਗ ਗਏ, ਕਹਾ ਯੋ ਇਤਨਾ ਧੱਕਾ ਕਿਉਂ ਕਰ ਰਹੇ? ਇਹ ਧੱਕਾ ਨਾ ਕਰੋ ਵੀਰ ਜੀ, ਯੋ ਕੰਮ ਹੋ ਗਿਆ। ਮਤਲਬ ਕੇਜਰੀਵਾਲ ਜੀ ਨੇ ਕਹਿ ਦੱਸ ਬਿਨਾਂ ਵਜ੍ਹਾ ਕਹਾ ਇਸ ਨੂੰ ਜੇਲ੍ਹ ਕੇ ਵਿੱਚ ਭੇਜਿਆ ਵਾ ਕਹਾ। ਲੋਕਾਂ ਵਾਸਤੇ ਇਸਨੇ ਹਸਪਤਾਲ ਬਣਾਏ, ਸਕੂਲ ਬਣਾਏ, ਬਿਜਲੀ, ਪਾਣੀ, ਦਵਾਈਆਂ ਮੁਫਤ ਦਈਆਂ, ਲੋਕਾਂ ਨੂੰ ਫਰੀ ਮਾ ਵੰਡੀਆਂ ਕਹਾ ਇਸ ਬੰਦੇ ਨੇ। ਔਰ ਇਹ ਭਾਜਪਾ ਵਾਲੇ, ਇਹ ਜਿਹੜੇ ਫੁੱਲ ਵਾਲੇ ਕਾ, ਮਤਲਬ ਕਿ ਫੁੱਲ ਵਾਲੇ ਕਹਾ, ਇਹਨਾਂ ਤੇ ਬਰਦਾਸ਼ਤ ਨਹੀਂ ਹੋਇਆ ਕਹਾ। ਸਮਾਂ ਬਦਲੇਗਾ ਕਹਾ ਜਲਦੀ ਕਹਾ, ਭਾਜਪਾ ਕੀ ਤਾਨਾਸ਼ਾਹੀ ਦਾ ਅੰਤ ਹੋਵੇਗਾ। ਲੈ ਦੱਸ, ਮੈਨੂੰ ਸਮਝ ਮਾ ਨਹੀਂ ਆਂਦੀ ਵੀਰ। ਲੋਕ ਸਭਾ ਕੇ ਵਿੱਚ ਮਾ ਤਿੰਨ ਸੀਟਾਂ ਆਈਆਂ ਇਹਨਾਂ ਨੂੰ, ਯੋ ਕਹਿ ਰਹੇ ਬੀਜੇਪੀ ਨੂੰ ਆਪਾਂ ਖਤਮ ਕਰ ਦੇਂਗੇ। ਦੱਸ, ਮਾਨ ਸਾਹਿਬ ਵੀ 5 ਸਾਲ ਵਾਸਤੇ ਤਾਂ ਥਮ ਮੋਦੀ ਨੂੰ ਹਿਲਾਏ ਨਹੀਂ ਸਕਦੇ ਵੀਰ। ਔਰ ਉਧਰ ਯੋ ਜਿਹੜਾ ਜਿਸ ਨੂੰ ਪਲਟੂ ਰਾਮ ਕਹਾ, ਨਤੀਸ਼ ਕੁਮਾਰ, ਯੋ ਬੰਦਾ ਵੀ ਵੀਰ ਤੋਂ ਕਹਿ ਲਓ ਵੀ ਮੋਦੀ ਨੇ ਪੂਰਾ ਕਾਇਮ ਕਰਿਆ ਵਾ, ਬਿਹਾਰ ਨੂੰ ਇਤਨੇ ਪੈਕੇਜ ਦੇਤੇ ਇਹਨਾਂ ਨੇ। ਇਬ ਕਹਿ ਲਓ ਵੀਰ ਯੋ ਨਤੀਸ਼ ਕੁਮਾਰ ਹਿੱਲੇ ਨਹੀਂ ਸਕਦਾ ਵੀਰ, ਥਮ ਜ਼ੋਰ ਲਾ ਲਿਓ। ਨਾਲੇ ਦੂਸਰੀ ਬਾਤ ਯੋ ਬਈ ਬੀਜੇਪੀ ਵਾਲਿਆਂ ਨੂੰ ਵੀਰ ਜੇ ਤੋੜਨਾ ਹੁੰਦਾ ਥਮ ਤਿੰਨ ਤੇ ਨਾ ਆਂਦੇ, 13 ਹੀ ਜਿੱਤ ਕੇ ਆਂਦੇ ਵੀਰ ਪੰਜਾਬ ਕੇ ਵਿੱਚ। ਇਹ ਮੇਰੀ ਬਾਤ ਕਾ ਗੁੱਸਾ ਨਾ ਕਰਿਓ। ਨਾਲੇ ਥਮ ਕਹਿ ਰਹੇ ਕਹਾ ਕੇਜਰੀਵਾਲ ਨੂੰ ਬਿਨਾਂ ਵਜ੍ਹਾ ਤੇ ਚੱਕ ਕਾ ਜੇਲ੍ਹ ਮਾ ਦਿਆ ਵਾ, ਸਕੂਲ ਬਣਾ ਰਿਹਾ, ਯੋ ਕਰ ਰਿਹਾ, ਵਾਹ ਕਰ ਰਿਹਾ। ਵੋਟਾਂ ਕੇ ਟਾਈਮ ਮਾ ਥਾਨਾ ਜਦ ਹਰਸਿਮਰਤ ਕੌਰ ਬਾਦਲ ਉਸਕੀ ਥਮ ਰੀਸਾਂ ਲਾਇਆ ਕਰਤੇ, ਯਾਦ ਆ ਗਈ ਥਾਨੂੰ ਮੇਰੀ ਬਾਤ ਹੈ? ਬੀਬਾ ਯੋ ਬੜੇ ਬਾਦਲ ਨੂੰ ਯਾਦ ਕਰ ਕਰ ਰੋਏ ਕਰਤੀ ਵੀ ਡੈਡੀ ਜੀ ਇਤਰਾ ਕਰੇ ਕਰਤੇ, ਯੋ ਬਾਪੂ ਬਾਦਲ ਇਤਰਾ ਕਰੇ ਕਰਤਾ। ਯੋ ਕਹਿ ਲੋ ਵੀਰ, ਥਾਨੂੰ ਮੈਂ ਉਹੀ ਦੱਸ ਰਿਹਾ ਤਾ, ਯੋ ਜਦ ਨਾ ਯੋ ਬੀਬੀ ਹਰਸਿਮਰਤ ਕੌਰ ਬਾਦਲ, ਯੋ ਮਤਲਬ ਕਹਿ ਲੋ ਵੀਰ, ਯੋ ਇਸਕਾ ਸਹੁਰਾ ਬਾਪੂ ਪ੍ਰਕਾਸ਼ ਬਾਦਲ, ਇਸ ਨੂੰ ਯਾਦ ਕਰ ਕਰ ਰੋਏ ਕਰਤੀ ਨਾ, ਔਰ ਇਸਕੇ ਉੱਪਰ ਇਹ ਭਗਵੰਤ ਮਾਨ ਬਹੁਤ ਸਾਂਗ ਲਾਏ ਕਰਤਾ ਵੀਰ, ਉਸਕੀ ਬਾਜ ਕੱਢੇ ਕਰਤਾ, ਨਕਲਾਂ ਕਰੇ ਕਰਤਾ। ਆ ਦੇਖ ਲਿਓ, ਅੱਜ ਰੋ ਰੋ ਕਾ ਦਿਖਾ ਰਿਹਾ, ਇਤਨਾ ਰੋਇਆ, ਆਵਾਜ਼ਾਂ ਕੱਢੀਆਂ ਧੱਕੇ ਗੈਲ ਇਸਨੇ। ਔਰ ਮੈਨੂੰ ਸਮਝ ਮਾ ਨਹੀਂ ਆਂਦੀ, ਗੱਲ ਬਣੀ ਨਹੀਂ, ਐਕਟਿੰਗ ਤਾਂ ਪੂਰੀ ਕਰੀ ਵੀਰ, ਕਾ ਇਸਕਾ ਕਸੂਰ ਕਿਆ ਹੈ? ਉਹ ਜਿਹੜੇ ਪੰਜਾਬ ਕੇ ਵਿੱਚ ਮਾ, ਚਲੋ ਬਾਕੀਆਂ ਕੇ ਤਾਂ ਛੱਡੋ, ਜਿਹੜਾ ਮੁੱਖ ਮੰਤਰੀ ਦਾ ਵਿਚਾਰਾ, ਇਸਕਾ ਦੱਸ ਕਿਆ ਕਸੂਰ ਤਾਂ ਇਸ ਪਾ ਵੀ ਥਾਨੇ NSA ਲਾਗਾ ਇਸ ਨੂੰ ਡਿਬਰੂਗੜ੍ਹ ਜੇਲ੍ਹ ਕੇ ਵਿੱਚ ਬੰਦ ਕਰਤਿਆ ਹੈ। ਇਹ ਦੱਸੋ, यो केजरीवाल के ऊपर तो यो शराब का घोटाले का दोष लग्या भी दारू इसने इधर उधर करी, उन्हां बंदियां के ऊपर दसो ओवर एक्टिंग वाला तो काम सिरा ही करते आ। मतलब जिस हिसाब का रो रहे, मन्नू तो यो डर पै रहा ਵੀਰ ਵੀ ਅੱਗਾ यो दिल्ली जित भी जाएंगे कि नहीं जीतेंगे। मन्नू तो यो डर पै रहा भी किते दिल्ली वाला काम ना रह जाए ऐतकी इनका। हरियाणा ਜਿੱਤਦੇ ਜਿੱਤਦੇ ਕਿਤੇ ਪੰਜਾਬ यो मतलब ਦਿੱਲੀ ਨਾ ਹੱਥ ਮਾ ਤੇ ਕੱਢ ਲਿਓ ਵੀਰ, ਮੈਨੂੰ ਤਾਂ ਯੋ ਡਰ ਪੈ ਰਿਹਾ। ਔਰ ਯੋ ਇਤਨਾ ਰੋ ਰਿਹਾ, ਇਤਨਾ ਰੋ ਰਿਹਾ, ਦੱਸ ਵੀ ਇਤਨਾ ਤੜਾ ਲੱਗਣੇ ਕੀ ਵੀ ਕਿਆ ਲੋੜ, ਮੈਨੂੰ ਤਾਂ ਸਮਝ ਮਾ ਨਹੀਂ ਆਂਦੀ ਵੀਰ, ਯੋ ਲੀਡਰ ਕਰਾਂ ਤਾਂ ਕਰਾਂ ਕਿਆ। ਇਤਨਾ ਰੋਣੇ ਕੀ ਕਿਆ ਲੋੜ ਥੀ ਵੀਰ, ਜਿਤਨਾ ਰੋ ਕਾ ਯੋ ਮਤਲਬ ਕੇਜਰੀਵਾਲ ਨੂੰ ਦਿਖਾ ਰਿਹਾ ਥਾ, ਕਹਾ ਵੀ ਮਾਰਾ ਲੰਬੜਦਾਰ ਅੰਦਰ ਬੰਦ ਕਰਿਆ ਵਾ, ਇਹਨਾਂ ਨੇ ਅੰਦਰ ਬੰਦ ਕਰਿਆ ਵਾ। ਔਰ ਕਿਤੇ ਨਾ ਕਿਤੇ ਯੋ ਕਹਿ ਲਓ ਵੀ ਭਗਵੰਤ ਮਾਨ ਨੇ ਇਸ ਚੀਜ਼ ਦਾ ਬਹੁਤ ਰੋਸਾ ਕਰਕਾ ਦਿਖਾਇਆ ਵੀ ਉਹ ਚੰਗੀ ਨਹੀਂ ਬਾਤ ਕਰੀ, ਕਹਾ ਮੋਦੀ ਨੇ ਚੱਕ ਕਾ ਇਹਨੂੰ ਅੰਦਰ ਦਿਆ ਜਿਹੜਾ। ਔਰ ਵੀਰ ਇਸਕੇ ਗੈਲ ਗੈਲ ਜਿਹੜੀ ਮੈਂ ਤੁਹਾਨੂੰ ਅਗਲੀ ਗੱਲ ਦੱਸਣੀ ਵੀਰ, ਵਾ ਬਾਤ ਯੋ ਮਤਲਬ ਅਕਾਲੀ ਦਲ ਮਾ ਬੜੀ ਕਾਰਵਾਈ ਹੋ ਗਈ। ਯੋ ਜਗੀਰ ਕੌਰ, ਪ੍ਰੇਮ ਚੰਦੂਮਾਜਰਾ, ਅੱਠ ਬੰਦੇ ਹੋਰ ਪਾਰਟੀ ਦੇ ਵਿਹਲੇ ਘਰਾਂ ਭੇਜਤੇ ਵੀਰ, ਕਹਾ ਜਾਓ ਵੀਰ ਥਮ ਘਰਾਂ, ਥਮ ਉਰਾ ਯੋ ਗਲਤ ਕੰਮ ਕਰ ਰਹੇ, ਬਾਹਰ ਕਾ ਰਸਤਾ ਦਿਖਾ ਦਿਆ ਵੀਰ ਅਕਾਲੀ ਬਾਗੀ ਧੜੇ ਨੂੰ। ਅਕਾਲੀ ਦਲ ਮਾ ਅਨੁਸ਼ਾਸਨੀ ਕਮੇਟੀ ਜਿਹੜੀ ਬਣਾਈ ਇਹਨਾਂ ਨੇ ਵੀਰ, ਗੁਰਪ੍ਰਤਾਪ ਵਡਾਲੇ ਨੂੰ ਘਰਾਂ ਭੇਜਤਿਆ, ਬੀਬੀ ਜਗੀਰ ਕੌਰ ਨੂੰ ਡਿਪੋਰਟ ਕਰਤਿਆ ਵੀਰ, ਪ੍ਰੇਮ ਸਿੰਘ ਚੰਦੂਮਾਜਰਾ ਡਿਪੋਰਟ ਕਰਤਿਆ, ਪ੍ਰਵਿੰਦਰ ਢੀਂਡਸਾ ਡਿਪੋਰਟ ਕਰਤਿਆ, ਇਹ ਤੋਂ ਪਹਿਲਾਂ ਵੀ ਮਤਲਬ ਡਿਪੋਰਟ ਏ ਤੇ। ਸਿਕੰਦਰ ਮਲੂਕਾ ਡਿਪੋਰਟ ਕਰਤਿਆ, ਸਰਜੀਤ ਰੱਖੜਾ ਇਹ ਪਟਿਆਲੇ ਵਾਲਾ ਇਸ ਨੂੰ ਡਿਪੋਰਟ ਕਰਤਿਆ, ਸੁਰਿੰਦਰ ਠੇਕੇਦਾਰ ਡਿਪੋਰਟ, ਚਰਨਜੀਤ ਬਰਾੜ ਰਾਜਪੁਰੇ ਵਾਲਾ ਡਿਪੋਰਟ। ਅਕਾਲੀ ਦਲ ਕੀ ਮੁੱਢਲੀ ਮੈਂਬਰਸ਼ਿਪ ਤੇ ਕੱਢ ਕੇ ਬਾਹਰ ਰੱਖਤੇ ਵੀਰ, ਕਹਾ ਇਹਨਾਂ ਨੂੰ ਭੇਜੋ ਘਰਾਂ, ਇਹ ਤੋਂ ਨਵਾਂ ਚੱਕਰ ਖੜਾ ਕਰਤਿਆ ਇਹਨਾਂ ਨੇ। ਅਕਾਲੀ ਦਲ ਕੀ ਅਨੁਸ਼ਾਸਨੀ ਕਮੇਟੀ ਕੇ ਵਿੱਚ ਮੈਂ ਯੋ ਕਹਿ ਲਓ ਵੀ ਬਲਜਿੰਦਰ ਭੂੰਦੜ, ਮਹੇਸ਼ ਇੰਦਰ ਗਰੇਵਾਲ ਔਰ ਹੋਰ ਯੋ ਬੰਦੇ ਉੱਥਾ ਬੈਠੇ ਸਾਰੇ, ਕਹੀ ਉਹ ਚੰਗੀ ਬਾਤ ਨਹੀਂ ਕਰੀ ਇਹਨਾਂ ਨੇ। ਔਰ ਅਕਾਲੀ ਦਲ ਮਾ ਲਗਾਤਾਰ ਬਾਗੀ ਚੱਲ ਰਹੇ ਤੇ ਆਗੂਆਂ ਨੇ ਪਾਰਟੀ ਕੀ ਵਿਰੋਧੀ ਗਤੀਵਿਧੀਆਂ ਕੇ ਚੱਲ ਕੇ ਅਕਾਲੀ ਦਲ ਨੂੰ ਯੋ ਇਹਨਾਂ ਨੇ ਬਾਹਰ ਕਰਨੇ ਦਾ ਫੈਸਲਾ ਕਰ ਵੀ ਵਿਹਲੇ ਕਾ ਘਰਾਂ ਭੇਜੋ ਇਹਨਾਂ ਨੂੰ ਵੀਰ, ਇਹਨਾਂ ਦਾ ਕੰਮ ਹੈ ਨਹੀਂ ਉਰਾ ਕੋਈ। ਮਤਲਬ ਯੋ ਕਹਿ ਲਓ ਵੀ ਨਵਾਂ ਕਲੇਸ਼ ਹੀ ਖੜਾ ਹੋ ਗਿਆ। ਯੋ ਬੰਦੇ ਮਤਲਬ ਕਹਿ ਲਓ ਕਹੇ ਤੇ ਯੋ ਬਾਪੂ ਪ੍ਰਕਾਸ਼ ਬਾਦਲ ਕੇ ਛੋਕਰੇ ਨੂੰ ਕਹਾ ਪ੍ਰਧਾਨਗੀ ਤਲੇ ਤਾਰੋ ਕੁਰਸੀ ਤੇ, ਕਹਾ ਪ੍ਰਧਾਨਗੀ ਵਾਲਾ ਕੰਮ ਹੈ ਨਹੀਂ ਕਹਾ। ਇਸ ਕਰਕੇ ਯੋ ਨਵਾਂ ਕਲੇਸ਼ ਜਿਹੜਾ ਖੜਾ ਹੋ ਗਿਆ ਵੀਰ, ਇਸ ਨਵੇਂ ਕਲੇਸ਼ ਨੂੰ ਲੈ ਕੇ ਯੋ ਜਿਹੜੀ ਅਨੁਸ਼ਾਸਨੀ ਕਮੇਟੀ ਜੀ ਬਣਾਈ ਜਿਹੜੀ ਇਹਨਾਂ ਨੇ, ਯੋ ਹੋ ਗਏ ਫਿਰ ਪੈਰਾਂ ਭਾਰ ਵੀਰ, ਯੋ ਕਹਿ ਰਹੇ ਇਸ ਤਰ੍ਹਾਂ ਥੋੜੀ ਛੱਡ ਦੇਂਗੇ ਫਿਰ। ਮਤਲਬ ਕਹਿ ਲਓ ਵੀ ਯੋ ਚੱਕਰ ਜਿਹੜਾ ਯੋ ਨਵਾਂ ਚੱਕਰ ਮੱਕਰ ਕਹਿ ਸਕਾਂ ਇਸ ਨੂੰ, ਚੱਕਰ ਮੱਕਰ ਕਹਾਂ ਹਮਾਰੇ ਇਲਾਕੇ ਮਾ ਵੀ ਚੱਕਰ ਮੱਕਰ ਪੈ ਗਿਆ। ਇਸ ਕਰਕੇ ਵੀਰ ਯੋ ਕਹਿ ਲਓ ਬਈ ਇਹਨਾਂ ਨੇ ਯੋ ਬੰਦਿਆਂ ਨੂੰ ਛੁੱਟੀ ਕਰਕੇ ਘਰਾਂ ਭੇਜਤਿਆ, ਕਹਾ ਵੀ ਯੋ ਬੰਦੇ ਤੋਂ ਇਹ ਦੇਖੋ ਵੀਰ ਗੱਲ ਤਾਂ ਯੋ ਵੀ ਵਧੀਆ, ਉਨਕਾ ਵਿਰੋਧ ਕਰ ਰਹੇ ਤੇ ਕਹਾ ਇਹਨਾਂ ਨੂੰ, ਕਹਾ ਇਸ ਤਰ੍ਹਾਂ ਕਿਉਂ ਕਰਿਆ ਥਾਨਾ, ਇਸ ਤਰ੍ਹਾਂ ਕਿਉਂ ਕਰਿਆ, ਇਸੀ ਕਰਕੇ ਯੋ ਚੱਕਰ ਪਿਆ ਸਾਰਾ।
ਵਾਹ ਕਹਿ ਰਹੇ ਵੀ ਉਹ ਮਾਨੂੰ ਚੀਜ਼ ਬਰਦਾਸ਼ਤ ਹੈ ਨਹੀਂ, ਮੈਂ ਆਪਾਂ ਬਰਦਾਸ਼ਤ ਨਹੀਂ ਕਰ ਸਕਦੇ ਜੋ ਵੀ ਬਾਪੂ ਪ੍ਰਕਾਸ਼ ਵਾਲੇ ਛੋਕਰੇ ਕਿਸ ਤਰ੍ਹਾਂ ਥੰਮ ਕਹਿ ਰਹੇ ਵੀ ਘਰਾਂ ਭੇਜ ਦਿਓ। ਕਾ ਪ੍ਰਧਾਨਗੀ ਉਸਨੂੰ ਉਸਕਾ ਡੈਡੀ ਦੇ ਕਾ ਗਿਆ। ਇਹ ਬਾਪੂ ਪ੍ਰਕਾਸ਼ ਬਾਦਲ ਦਾ ਛੋਕਰਾ ਇਸ ਨੂੰ ਪ੍ਰਧਾਨ ਕੌਣ ਲੱਗ ਗਿਆ? ਬਾਪੂ ਆਪ ਲਾ ਕਾ ਗਿਆ। ਉਸਨੇ ਯੋ ਥੋੜੀ ਕਿਹਾ ਥਾ ਵੀ ਯੋ ਵੀ ਕਿਤਨੇ ਸਾਲ ਵਾਸਤਾ ਲਾ ਕਾ ਗਿਆ, ਉਸਨੇ ਸਾਲ ਤਾਂ ਦੱਸੇ ਨਹੀਂ ਤੇ ਵਾਹ तो कह रहा भी मेरा छोकरा प्रधान, बस छोकरा प्रਧਾਨ ਲਾਤਾ। ਇਹ ਵੀ ਇਹਨਾਂ ਨੇ ਨਵਾਂ ਦੁੱਖੂ ਦੇਣਾ ਲੈ ਕੇ ਬਹਿ ਗਏ ਵੀ ਚੁੱਪ ਕਰ ਕਰ ਦੇਖ ਲੈ ਵੀ ਕਿਸੇ ਕਾ ਕਿਆ ਗਿਆ, ਕੁਛ ਗਿਆ ਕਿ ਕੁਛ ਨਹੀਂ ਗਿਆ ਕਿਸੇ का। और इसी कारण ये बंदे बेले करते फिर। और उधर यो बेअदबी मामले में यो डेरा प्रेमी प्रदीप कलेर के दोषां बाद अकाली दल ने मोड़वा जवाब दिया। ਵੀਰ ਅਕਾਲੀ ਦਲ ਦਾ यो ਕਹਾ ਵੀ ਡੇਰਾ ਪ੍ਰੇਮੀ ਪ੍ਰਦੀਪ, यो ਜਿਹੜਾ ਪ੍ਰੇਮੀ ਪ੍ਰਦੀਪ ਕਲੇਰ, ਇਸਨੇ ਇਸਕਾ ਦੋਸ਼ਾਂ ਦਾ ਜਵਾਬ ਦਿਆ। ਕਹਾ ਵੀ ਸੁਖਬੀਰ ਬਾਦਲ ਨੇ ਡੇਰਾ ਮੁਖੀ ਕੇ ਵਿਚਾਲੇ ਦੋ ਮੁਲਾਕਾਤਾਂ ਦਾ ਜ਼ਿਕਰ ਕਰਿਆ। ਅਕਾਲੀ ਦਲ ਨੇ ਕਹਾ ਕਿਹਾ ਵੀ ਕਲੇਰ ਆ ਕਹਿ ਰਿਹਾ ਵੀ 2 ਫਰਵਰੀ 2012 ਮਾ ਸੁਖਬੀਰ ਬਾਦਲ ਨੇ ਡੇਰੇ ਲਾਏ ਤੇ ਔਰ ਜਦ ਕਹਾ ਵੀ ਹਲਕੇ ਲੰਮੀ ਮਾ ਰੋਡ ਸ਼ੋਅ ਹੋਇਆ ਦਾ ਅੱਜ ਇਸ ਵਿੱਚ ਤਸਵੀਰਾਂ ਦਿਖਾਈਆਂ ਗਈਆਂ, ਕਹਾ ਵੀ 3 ਤਰੀਕ ਨੂੰ ਕਹਾ ਦਰਬਾਰ ਸਾਹਿਬ ਮੱਥਾ ਟੇਕਣ ਗਏ ਦੇਖਾ ਉੱਥਾ ਪ੍ਰਦੀਪ ਕਲੇਰ ਝੂਠ ਬੋਲ ਰਿਹਾ ਕੋਰਾ। ਅਕਾਲੀ ਦਲ ਦਾ ਸੀਨੀਅਰ ਪ੍ਰਧਾਨ ਯੋ ਤਮ ਯੋ ਕਿਆ ਨਾਮ ਯੋ ਭੁੰਦੜ ਔਰ ਮਹੇਸ਼ ਇੰਦਰ ਗਰੇਵਾਲ ਯੋ ਕਹਾ ਦੋਸ਼ੀਆਂ ਨੂੰ ਕਹਾ ਜੇਲ੍ਹ ਮਾ ਮਾਰਤਿਆ ਕਹਾ ਯਾਰ ਇੱਕ ਕਾ ਨਾਂ ਕਾ ਇੱਕ ਨੂੰ ਕਾ ਹੀਰੋ ਬਣਾ ਕਾ ਚੈਨਲ ਪਰ ਲਿਆਏ और जिसका मुख्य दोषी का इतना बड़ा जुर्म कहा इसਨੂੰ ਫਾਂਸੀ ਹੋਣੀ ਚਾਹੀਦੀ, ਕਹਾ ਹੀਰੋ ਬਣਾ ਕੇ ਕਹਾ ਮੂਰਾ ਲੈ ਕੇ ਆਏ, ਸਾਰੇ ਸਬੂਤਾਂ ਗੈਲ ਕਾ ਸਾਰੇ ਝੂਠ ਦਾ ਪਰਦਾਫਾਸ਼ करेंगे। यार पंजाब के ਵਿੱਚ में जिस धरती ऊपर कहा कौम ने कहा इतनी कुर्बानियां करियां, उसी धरती के ऊपर का गुरु साहब के मसले में पिछले 9 साल बाद सियासत हुई। प्रदीप कलेर कह रहा कहा भी अज तक का पुलिस ने नोटिस ही नहीं मिलिया कहा मैनू दस। फिर कहा पीओ कहा भगौड़ा की तरह ड्रामा रचा इन्होंने, कहा भगौड़ा करते हैं मतलब अकाली दल वास्ता यो कहा भी यो भूखने में चवानी फास गई फिर ये भूखने में चवानी ਕੱਢਣੀ ਇਤਨੀ ਸੌਖੀ ਹੈ ਨਹੀਂ ਜਿਤਨੀ ਉਹ ਸਮਝ ਰਹੇ ਵੀ ਕੱਢ ਲੈਂਗੇ। ਔਰ ਉਧਰ ਜੇਲ੍ਹ ਮਾ ਦੇ ਫੋਨ ਫੜਿਆ ਵੀਰ ਫਿਰੋਜ਼ਪੁਰ ਵਾਲੀ ਜੇਲ੍ਹ ਮਾ, ਮੈਨੂੰ ਤਾਂ ਸਮਝ ਮਾ ਨਹੀਂ ਜੀ। ਉਧਰ ਕਹਿ ਰਿਹਾ ਭਗਵੰਤ ਮਾਨ ਕਹਿ ਰਿਹਾ ਕਹਾ ਨਸ਼ੇ ਫੜ ਰਹੇ, ਨਸ਼ੇ ਫੜ ਰਹੇ, ਇਨਕੋ ਜੇਲ੍ਹ ਮਾ ਦੇ ਫੋਨ ਨਹੀਂ ਫੜ ਹੁੰਦੇ। ਦੱਸ 3 ਟੈਲੀਫੋਨ ਫੜੇ ਇਹ ਸਿਟੀ ਪੁਲਿਸ ਜਿਹੜਾ ਫਿਰੋਜ਼ਪੁਰ ਦਾ 2 ਹਵਾਲਾਤੀ ਅਣਪਛਾਤੀ ਵਿਅਕਤੀ ਮਾਮਲਾ ਦਰਜ ਕਰਿਆ। ਸਬ ਇੰਸਪੈਕਟਰ ਸਵਰਨ ਕਹਿ ਰਿਹਾ ਕਹਾ ਵੀਰ ਸਰਬਜੀਤ ਸਹਾਇਕ ਸੁਪਰਡੈਂਟ ਜੇਲ੍ਹ ਫਿਰੋਜ਼ਪੁਰ ਕਾਰਨ 30 ਤਰੀਕ ਵਾਲੇ ਦਿਨ ਨਾ ਕਹਾ ਸਹਾਇਕ ਜੇਲ੍ਹ ਕੇਂਦਰੀ ਜੇਲ੍ਹ ਫਿਰੋਜ਼ਪੁਰ ਮਾ ਯੋ ਸਾਥੀ ਕਾ ਉਹਦੀ ਤਲਾਸ਼ੀ ਲਈ ਗਾ। ਤਲਾਸ਼ੀ ਵਿੱਚ ਮਾ ਯੋ ਕਿਆ ਨਾਮ ਇਹ ਛੋਕਰਾ ਪਰਮਜੀਤ ਇਸਕਾ ਮੁਖਤਿਆਰ ਕਾ ਛੋਕਰਾ ਮੇਗਾ ਪੰਜ ਗਰਾਈਆਂ ਯੋ ਹਿਠਾੜ ਹਵਾਲਾਤੀ ਨਵਜੋਤ ਉਹ ਐ ਲੰਬੇ ਲੰਬੇ ਪੁਲਿਸ ਨੇ ਨਾਂ ਇਤਰੀ ਲਿਖਾ ਮਤਲਬ ਇਹ ਮਾਮਲਾ ਦਰਜ ਕਰ ਇਹ ਜਾਕਾ ਦੇ ਅੰਦਰ ਟੈਲੀਫੋਨ ਸਮੇਤ ਅੰਦਰ ਦਾ ਉਹ ਚਾਕਾ। ਔਰ ਉਧਰ ਪੰਜਾਬ ਕੇ ਆਗੂਆਂ ਨੇ ਰਵਨੀਤ ਬਿੱਟੂ ਨੂੰ ਹਰਿਆਣੇ ਮਾ ਇਹ ਹਰਿਆਣਾ ਰਾਜ ਸਭਾ ਭੇਜਣੇ ਦਾ ਵਿਰੋਧ ਕਰਿਆ, ਕਹਾ ਇਹ ਗਲਤ ਬਾਤ ਆ।
ਉਧਰ ਯੋ ਕਹਾ ਵੀ ਕੇਂਦਰੀ ਮੰਤਰੀ ਬਣਿਆ ਰਹਿਣੇ ਤੇ ਰਾਜ ਸਭਾ ਮੈਂਬਰ ਭੇਜਣੇ ਕੀ ਕੋਸ਼ਿਸ਼ਾਂ, ਅੰਦਰੂਨੀ ਤੌਰ ਪਰ ਵਿਰੋਧ। ਰਵਨੀਤ ਬਿੱਟੂ ਪੰਜਾਬ ਕਾ ਸਾਬਕਾ ਮੁੱਖ ਮੰਤਰੀ ਬੇਅੰਤ ਕਾ ਪੋਤਾ ਵੀਰ, ਔਰ ਲੋਕ ਸਭਾ ਚੋਣਾਂ ਛੱਡ ਕੇ ਕਾਂਗਰਸ ਮਾ ਤੇ ਯੋ ਭਾਜਪਾ ਮਾ ਆ ਗਿਆ ਥਾ। ਔਰ ਭਾਜਪਾ ਨੇ ਲੁਧਿਆਣੇ ਟਿਕਟ ਦਈ, ਉੱਥਾ ਹਾਰ ਗਿਆ, ਰਾਜਾ ਵੜਿੰਗ ਜਿੱਤ ਗਿਆ ਫਿਰ ਗਿੱਦੜਬਾਹੇ ਵਾਲਾ ਇਹ ਜਿੱਤਿਆ। ਫਿਰ ਯੋ ਕਹਾ ਵੀ ਮੋਦੀ ਨੂੰ ਲੱਗਿਆ ਵੀ ਇਹ ਛੋਕਰਾ ਹਾਰ ਗਿਆ, ਚਲੋ ਕੋਈ ਬਾਤ ਨਹੀਂ ਕਹਾ। ਉੱਥਾ ਫਿਰ ਇਸ ਨੂੰ ਵੀਰ ਰਾਜ ਸਭਾ ਕੇ ਵਿੱਚ ਭੇਜਣ ਦੀ ਤਿਆਰੀ ਕਰਤੀ। ਵ ਸਵਾਲ ਖੜੇ ਹੋ ਗਿਆ, ਪੰਜਾਬ ਨੇ ਹਮੇਸ਼ਾ ਕਾ ਹਰਿਆਣਾ ਕੇ ਹਿੱਤਾਂ ਕੀ ਅਣਦੇਖੀ ਕਰੀ ਕਹਾ। ਹਰਿਆਣਾ ਔਰ ਪੰਜਾਬ ਸਰਕਾਰ ਕੇ ਵਿਚਕਾਰ SYL ਨਹਿਰ ਕੇ ਮੁੱਦੇ ਪਾ ਯੋ ਮੁੱਦਾ ਪੈਂਡਿੰਗ। ਔਰ ਇਸ ਤੇ ਬਾਅਦ ਕਹਾ ਵੀ ਰਾਜਧਾਨੀ ਔਰ ਹਾਈ ਕੋਰਟ ਕੇ ਵਿੱਚ ਮਤਲਬ ਯੋ ਕਹਾ ਵੀ ਚੁਣ ਹਰਿਆਣੇ ਕੇ ਜਿਹੜੇ ਉਹ ਚੋਣ ਹਰਿਆਣਵੀ ਇਨਕੀ ਰਾਏ ਵੱਖਰੀ ਕਹਾ ਵੀ ਪੂਰਾ ਵੋਟਾਂ ਵੂਟਾਂ ਲੈਣ ਦਾ ਚੱਕਰ ਪੈ ਰਿਹਾ ਥਾ, ਇਸੀ ਕਾਰਾ ਛੋਕਰੇ ਨੂੰ ਅੱਗਾ ਕਰਿਆ। ਚਲੋ ਖੈਰ, ਲਾਡਾ ਡਿਸਕਸ਼ਨ ਰੇਡੀਓ ਪ੍ਰੋਗਰਾਮ ਚੋਂ ਜਾਣ ਤੇ ਪਹਿਲਾਂ ਤੁਹਾਨੂੰ ਇਹ ਦੱਸ ਦਿਆਂ ਵੀ ਇਹ ਰਾਹੁਲ ਗਾਂਧੀ ਕਾ ਦਾਰੂ ਪੀ ਕਾ ਰੱਖਾ ਦੱਸ, ਮੈਨੂੰ ਤਾਂ ਸਮਝ में नहीं ਆਉਂਦੀ। ਇਹ ਸੰਸਦ ਕੇ ਵਿੱਚੋਂ ਬੰਦੇ ਦਾਰੂ ਪੀ ਕਾ ਜਾਵਾਂ, ਪਹਿਲਾਂ ਭਗਵੰਤ ਮਾਨ ਕਹ ਦਾਰੂ ਪੀ ਕਾ ਜਾਇਆ ਕਰਤਾ, ਇਸਕੇ ਗੈਲ ਕੇ ਦੱਸ ਰਹੇ। ਯੋ ਕੰਗਨਾ ਰਣੌਤ ਕਹ ਰਹੀ ਕਾ ਟੈਸਟ ਕਰਾਓਗਾ ਇਸਕਾ। ਯੋ ਕਾਂਗਰਸ ਨੇਤਾ ਰਾਹੁਲ ਗਾਂਧੀ ਉੱਪਰ ਵਿਵਾਦਿਤ ਬਿਆਨ ਦਿਆ, ਕਹਿ ਰਹੀ ਟੈਸਟ ਕਰਾਓ ਇਸਕਾ, ਕਹਾ तो दारू पी का आ जा बस उत्था बैठा मारी आलम ताल। यो कहा यो चंगी बात है नहीं यार। कंगना रनौत ने यो इसके ऊपर बहुत बड़ा हमला करा यार। 1 जुलाई ਨੂੰ ਲੋਕ ਸਭਾ में विरोधी धिर के नेता के ऊपर हमला करका यो चीजा ਤੁਰੰਤ ਕਾ ਥੈਰੇਪੀ ਲੈਣੀ ਚਾਹੀਦੀ ਯਾਰ। 18ਵੀਂ ਮਤਲਬ ਲੋਕ ਸਭਾ ਸੈਸ਼ਨ ਕੇ ਵਿੱਚ ਰਾਸ਼ਟਰਪਤੀ ਕੇ ਭਾਸ਼ਣ ਕੇ ਵਿੱਚ ਚਰਚਾ ਮਾ ਕੰਗਨਾ ਰਣੌਤ ਨੇ ਯੋ ਰਾਹੁਲ ਗਾਂਧੀ ਦਾ ਭਾਸ਼ਣ ਗੈਰ ਜ਼ਿੰਮੇਵਾਰ ਦੱਸਿਆ ਗਾ। ਯੋ ਤਾਂ ਦੱਸ ਦਾਰੂ ਪੀ ਕੇ ਆ ਜਾਗਾ, ਉੱਥਾ ਰੌਲਾ ਪਾਈ ਜਾਗਾ, ਮਨ ਤਾਂ ਸਮਝ ਮਾ ਨਹੀਂ ਆਉਂਦੀ ਇਹ ਕਰੇਗਾ ਕਿਆ। ਚਲੋ ਖੈਰ, ਲਾਡਾ ਡਿਸਕਸ਼ਨ ਰੇਡੀਓ ਪ੍ਰੋਗਰਾਮ ਵਿੱਚ ਮੈਂ ਯੋ ਅੱਜ ਦੀਆਂ ਬੜੀਆਂ ਖਬਰਾਂ, ਕੱਲ੍ਹ ਨੂੰ ਇਸੀ ਟਾਈਮ ਥਾਰੇ ਗੱਲ ਹੋਰ ਖਬਰਾਂ ਕਰਾਂਗਾ ਸਾਂਝੀਆਂ। ਸਾਰਿਆਂ ਨੂੰ ਲਾਡੇ ਪੁਆਧੀ ਕੀ ਵੀਰ ਪਿਆਰ ਭਰੀ ਸਤਿ ਸ੍ਰੀ ਅਕਾਲ।